ਲੋ ਭਰਾਵੋ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਰਾਮ ਸਿੰਘ ਜੀ ਕੋਲ, ਜਿਹੜੇ ਕਿ ਹੂਫ ਟ੍ਰੇਨਰ ਨੇ। Hoof management ਬਾਰੇ ਆਪਾਂ ਨੂੰ ਜਾਣਕਾਰੀ ਦੇਣਗੇ। ਆਪਾਂ ਇੱਕ ਗਾਂ ਲੈ ਕੇ ਆਏ ਹਾਂ। ਇਹਦਾ ਪਹਿਲਾਂ ਜਿਹੜਾ ਪੈਰ ਆ, ਪਿਛਲਾ ਪੈਰ ਆ ਨਾ, ਇਹ ਥੋੜ੍ਹੀ ਦਿੱਕਤ ਮੰਨਦੀ ਆ, ਇਸ ਕਰਕੇ ਕਮਜ਼ੋਰ ਵੀ ਦਿਖ ਰਹੀ ਆ। ਵਹਿੜੀ ਬਹੁਤ ਚੰਗੀ ਆ ਤੇ ਆਪਾਂ ਰਾਮ ਸਿੰਘ ਜੀ ਤੋਂ ਲਵਾਂਗੇ ਨਾਲੇ Hoof management ਬਾਰੇ ਜਾਣਕਾਰੀ ਵੀ ਕਿਸ ਤਰ੍ਹਾਂ ਆਪਣੇ ਡੇਅਰੀ ਫਾਰਮ ਦੇ ਵਿੱਚ ਆਪਾਂ ਜਿਹੜੇ ਖੁਰਾਂ ਦੀ ਜਾਂ ਸਿੰਗਾਂ ਦੇ ਬਾਰੇ ਕਿਵੇਂ ਸਾਂਭ ਸੰਭਾਲ ਕਰ ਸਕਦੇ ਹਾਂ। ਨਾਲੇ ਇਸ ਗਾਂ ਦੇ ਖੁਰ ਬਣਾਉਣਗੇ ਤੇ ਆਪਾਂ ਇਸ ਨੂੰ ਕੰਟੀਨਿਊ ਰੱਖਦੇ ਹਾਂ ਵੀਡੀਓ ਨੂੰ ਜੀ। ਹਾਂਜੀ ਦੋਸਤੋ, ਆਓ ਮਿਲਦੇ ਹਾਂ ਰਾਮ ਸਿੰਘ ਜੀ ਨੂੰ। ਹਾਂਜੀ ਵੀਰ ਜੀ, ਕੀ ਹਾਲ ਚਾਲ ਆ ਜੀ ਰਾਮ ਸਿੰਘ ਜੀ?
ਬਹੁਤ ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਰ ਹੁਣੀ ਆਪਣੇ ਕੋਲੇ ਲਸੋਈ ਤੋਂ ਲੈ ਕੇ ਆਏ ਨੇ, ਰੁੜਕੀ ਤੋਂ ਆਏ ਨੇ?
ਹਾਂਜੀ, ਰੁੜਕੀ
ਤੋਂ ਆਏ ਨੇ, ਸੌਰੀ। ਤੇ ਪਹਿਲਾਂ ਆਪਾਂ 6 ਮਹੀਨੇ ਪਹਿਲਾਂ ਟ੍ਰਿਮਿੰਗ ਕਰਕੇ ਆਏ ਪੂਰੇ ਫਾਰਮ ਦੀ। ਹੁਣ ਇੱਕ ਵਹਿੜੀ ਨੂੰ ਦਿੱਕਤ ਆਈ ਆ ਕੋਈ, ਤੇ ਹੁਣ ਮੀਂਹ ਦੇ ਬਾਰਿਸ਼ ਕਰਕੇ ਥੋੜ੍ਹਾ ਜਿਹਾ ਨਰਮ ਹੋ ਜਾਂਦਾ ਨਾ ਪੈਰ, ਉਹਦੇ ਕਰਕੇ ਥੋੜ੍ਹਾ ਜਿਹਾ ਅਲਸਰ ਵਗੈਰਾ ਕੁਛ ਦੇਖਦੇ ਹੁਣ ਆਪਾਂ ਪੈਰ ਚੱਕ ਕੇ। ਬਾਕੀ ਉਹਦਾ ਲੇਮ ਚ ਆ ਗਈ, ਵੱਡੀ ਵਹਿੜੀ ਆ, ਤੇ ਹਾਈ ਹਲਟਰ ਗਾਈਆਂ ਜਿਹੜੀ ਉਹਨੂੰ ਪ੍ਰੋਬਲਮ ਪੈਂਦੀ ਪੈਂਦੀ ਆ, ਉਹ ਆਪਾਂ 6 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਕਰ ਸਕਦੇ ਹਾਂ।
ਠੀਕ ਹੈ ਜੀ।
ਹੁਣ 3 ਮਹੀਨੇ ਬਾਅਦ ਜ਼ਰੂਰੀ ਆ, ਹੁਣ 6 ਮਹੀਨੇ ਹੋ ਗਏ ਉਹਨੂੰ, ਕਿਉਂਕਿ ਹੁਣ ਕੰਟੀਨਿਊ ਕਰਨਾ ਪੈਣਾ।
ਓਕੇ ਜੀ।
ਹੁਣ ਬਾਕੀ ਆਪਾਂ ਹੂਫ ਚੱਕ ਕੇ ਦਿਖਾਉਂਦੇ ਹਾਂ। ਠੀਕ।
ਲਓ ਜੀ ਦੋਸਤੋ, ਵਹਿੜੀ ਸ਼ਿਕੰਜੇ 'ਚ ਲੱਗੀ ਹੋਈ ਆ। ਵੀਰ ਜੀ ਆਪਣੇ ਹਥਿਆਰ ਤਿਆਰ ਕਰ ਰਹੇ ਨੇ ਉੱਧਰ।
ਔਰ ਵੀਰੇ, ਰੋਡ ਵੀ ਦੂਰ ਆ।
ਲਓ ਜੀ, ਕਰਤਾ ਬਾਈ ਨੇ ਤਿਆਰ ਕੰਮ।
ਲਓ ਜੀ, ਦੇਖੋ ਬਾਈ ਦਾ ਕੰਮ।
ਵਾਈਟ ਲਾਈਨ ਦੇ ਵਿੱਚ ਪ੍ਰੋਬਲਮ ਸੀ ਪਹਿਲਾਂ ਵੀ।
ਠੀਕ ਹੈ ਜੀ।
ਹੁਣ ਤਾਂ ਬਹੁਤ ਰਿਕਵਰ ਹੈ।
ਇਹ ਪ੍ਰੋਬਲਮ ਵੀਰੇ ਕਿਵੇਂ ਪੈਂਦੀ ਹੈ, ਕੀ ਚੱਕਰ ਹੁੰਦਾ ਇਹ?
ਇਹ ਫਿਰ ਹਾਈ ਹਿਲਟਰ ਗਾਈਆਂ ਨੇ, ਆਪਾਂ ਟ੍ਰਿਮਿੰਗ 6 ਮਹੀਨੇ 'ਚ, ਸਾਲ 'ਚ ਦੋ ਵਾਰ ਕਰਵਾਉਣੀ ਚਾਹੀਦੀ।
ਓਕੇ ਜੀ।
ਹੁਣ ਜਿਵੇਂ ਹੋ ਗਈ ਕ੍ਰਿਟੀਕਲ ਕੇਸ ਨਾ ਵੀਰ,
ਹਾਂ, ਹੁਣ 5-6 ਮਹੀਨੇ ਦਾ ਹੋ ਗਏ।
ਹਾਂ, 5-6 ਮਹੀਨੇ ਹੋ ਗਏ, ਇਹਨਾਂ ਨੇ ਕਦੇ ਕਰਵਾਈ ਨਹੀਂ ਸੀ। ਉਹਦੇ ਕਰਕੇ ਕ੍ਰਿਟੀਕਲ ਕੇਸ ਸੀ, ਹੁਣ ਬਸ ਰਿਕਵਰ ਹੋ ਜਾਣਗੇ।
ਓਕੇ ਜੀ।
ਹੁਣ 6 ਮਹੀਨੇ ਬਾਅਦ ਹੁਣ ਜਿਹੜੀ ਪਿਛਲੇ ਨਾਲੋਂ 25% ਰਹਿ ਜੂਗੀ 100 ਚੋਂ।
ਠੀਕ ਹੈ ਜੀ।
ਹੁਣ ਟ੍ਰਿਮਿੰਗ ਹੋਈ ਦੀ ਬਸ ਮਾੜੀ ਮੋਟੀ ਜਿੱਦਾਂ ਕਮੀ ਖਾਨੀ ਹੁਣ ਨਿਕਲ ਜੂਗੀ।
ਠੀਕ ਹੈ ਜੀ।
ਆਪਾਂ ਇਹ ਰੈਪੀਡਰਮਾ ਲਾਤੀ, ਹੁਣ ਲਾਵਾਂਗੇ ਬੈਂਡੇਜ।
ਇਹ ਕਿਹੜਾ ਕੈਮੀਕਲ ਆ ਜੀ?
ਇਹ ਬੈਂਡੇਜ ਰੈਪੀਡਰਮਾ ਸਪਰੇ ਹੈ, ਕਾਪਰ ਜ਼ਿੰਕ ਹੁੰਦਾ ਇਹਦੇ ਵਿੱਚ।
ਅੱਛਾ ਜੀ। ਦੋਸਤੋ, ਆਹ ਸਪਰੇਅ ਲਾਈ ਆ।
ਇਹ 2150 ਰੁਪਏ ਦੀ। ਦੇਖ ਲਓ।
ਅੱਛਾ ਜੀ।
ਇਹ ਜ਼ਖਮ।
ਇਹ ਵਾਟਰਪ੍ਰੂਫ ਆ ਮਤਲਬ?
ਵਾਟਰਪ੍ਰੂਫ ਆ, 3-4 ਦਿਨ ਦੇ ਵਿੱਚ ਵਿੱਚ ਆਪਾਂ ਪੱਟੀ ਉਤਾਰ ਦੇਣੀ।
ਠੀਕ ਹੈ ਜੀ, ਹਵਾ ਜਾਂਦੀ ਹੈ ਓਨਲੀ।
ਹਾਂ, ਬਗਲੀ ਹਵਾ ਜਾਊਗੀ ਜੀ, ਪਾਣੀ ਨਹੀਂ ਜਾਣਾ।
ਓਕੇ ਜੀ।
ਇੰਨੇ ਪਾਣੀ 'ਚ ਵੀ ਖੜੀ ਰਹੂਗੀ ਮੈਂ।
ਠੀਕ ਹੈ, ਜਿਵੇਂ ਆਹ ਪਾਣੀ ਖੜਾ, ਹਾਂ, ਬਾਹਰ।
ਇਹਦੇ ਵਿੱਚ ਵੀ ਖੜੀ ਰਹੂਗੀ, ਪਾਣੀ ਜਾ ਵਿੱਚ ਪਾਣੀ ਨਹੀਂ ਜਾਊਗਾ।
ਕੋਈ ਦਿੱਕਤ ਨਹੀਂ ਆਉਂਦੀ। ਓਕੇ ਜੀ। ਦੋਸਤੋ, ਬੜਾ ਵਧੀਆ ਕੰਮ ਆ ਬਾਈ ਦਾ, ਟੈਕਨੀਕਲ ਕੰਮ ਆ। ਇਹਦਾ ਦਬੜੂ ਘੁਸੜੂ ਜਿਹਾ ਨਹੀਂ ਹੈਗਾ ਆਪਣੇ ਪਿੰਡਾਂ ਦੇ ਵਿੱਚ ਜਿਵੇਂ ਚੱਕ ਕੇ ਚਾਰ ਛੈਣੀਆਂ ਜੀ ਬਹਿ ਜਾਂਦੇ ਨੇ।
ਕਿਉਂਕਿ ਨਾ ਕੀ ਹੁੰਦੀ ਤੇ 10-10, 15-15 ਹਜ਼ਾਰ ਦੀ ਗਾਈਆਂ ਹੁਣ 2-2, 4-4, 5-5 ਲੱਖ ਤੱਕ ਗਾਂ ਪਹੁੰਚੀ ਹੈ।
ਬਾਈ ਦਾ ਬੜਾ ਟੈਕਨੀਕਲ। ਹਾਂਜੀ, ਹਾਂਜੀ।
ਉਹਦੇ ਕਰਕੇ ਬੰਦਾ ਦੇਖ ਕੇ ਹੱਥ ਪਾਉਂਦਾ ਕਿਵੇਂ ਕਰਨਾ ਕਿਵੇਂ ਨਹੀਂ।
ਹਾਂ, ਨਹੀਂ, ਪਿੰਡਾਂ ਦੇ ਵਿੱਚ ਤੁਹਾਨੂੰ ਅਸੀਂ ਦੇਖੇ ਨੇ ਕਈ।
ਹਾਂ, ਉਹ ਦਾਤ ਨਾਲ ਖਿੱਚ ਕੇ ਸਾਈਡ ਤੇ ਕਰ ਦਿੰਦੇ ਨੇ, ਆਪਾਂ ਉਹ ਕੰਮ ਨਹੀਂ ਹੈਗਾ ਜੀ, ਕਿਉਂਕਿ ਉਹ ਮਾੜਾ ਮੋਟਾ ਬੰਦਾ ਸਸਤੇ ਐਨੀਮਲ ਕਰਵਾ ਸਕਦਾ ਵਾ। ਜਿਵੇਂ ਹਾਈ ਹਿਲਟਰ ਗਾਈਆਂ ਨੇ, ਇਹਨਾਂ ਦੇ ਵਿੱਚ ਨਾ ਸੋਲ ਜ਼ਿਆਦਾ ਹੁੰਦਾ।
ਹਾਂ।
ਹੀਲ ਦੇਖ ਕੇ, ਵਾਈਟ ਲਾਈਨ ਦੇਖ ਕੇ ਜਿੰਨਾ ਰੱਖਣਾ ਵਾ, 7 ਸੈਂਟੀਮੀਟਰ, 7.5 ਸੈਂਟੀਮੀਟਰ, ਓਨਾ ਰੱਖਣਾ ਪੈਂਦਾ।
ਕਿੰਨਾ ਟਾਈਮ ਹੋ ਗਿਆ ਵੀਰੇ ਤੁਹਾਨੂੰ ਵਰਕ ਕਰਦੇ ਨੂੰ?
ਇਹ ਆਪਾਂ ਨੂੰ 2000 ਸੰਨ ਦੇ ਕਰਦੇ ਫਿਰ। ਪਹਿਲਾਂ ਫਾਦਰ ਨਾਲ ਵੀ 5 ਸਾਲ ਲਾਇਆ ਮੈਂ।
ਠੀਕ ਹੈ।
5 ਤੋਂ ਬਾਅਦ ਫਿਰ ਮੈਂ ਉਹਦੇ ਘਮੂੜਿਆਂ ਚਲੇ ਗਿਆ ਸੀ।
ਠੀਕ ਹੈ ਜੀ।
ਤੇ ਘਮੂੜਾ ਐਮਐਲਏ।
ਠੀਕ ਹੈ ਜੀ।
ਉਹਨਾਂ 14 ਸਾਲ ਜੌਬ ਕਰੀ ਹੈ। 14 ਸਾਲ ਤੋਂ ਬਾਅਦ ਫਿਰ ਬਾਕੀ ਫੀਲਡ ਦਾ ਚੱਲਦਾ।
ਓਕੇ।
ਸਭ ਜਾਣਦੇ ਆਪਾਂ ਨੂੰ।
ਬਾਈ ਨੂੰ ਬਹੁਤ ਵਧੀਆ ਤਜਰਬਾ ਹੈ।
ਆ ਗਿਆ, ਇੱਥੇ ਟੇਬਲ ਤੇ ਰੱਖ ਦਿਓ। ਆ ਆਪਾਂ ਹੂਫ ਬਣਾ ਦੇਣਾ। ਜਿਹੜੀ ਆਹ ਚੀਜ਼ ਆ, ਆਪਾਂ ਡਾਊਨ ਰੱਖਣੀ ਜੀ।
ਠੀਕ ਹੈ ਜੀ।
ਆਪਾਂ ਸਿੱਧੀ ਕਰ ਦੇਣਾ ਬਿਲਕੁਲ ਆਹ, ਇਹ ਤੇ ਵੇਟ ਨਹੀਂ ਪੈਂਦਾ, ਵੇਟ ਆਪਣਾ ਇੱਥੇ ਪੈਣਾ ਚਾਹੀਦਾ, ਆਹ ਕਰਕੇ ਖਾਲੀ ਰੱਖਣਾ ਚਾਹੀਦਾ।
ਇਹ ਖਾਲੀ ਰੱਖਣਾ ਚਾਹੀਦਾ।
ਇਹਨੂੰ ਜੇ ਆਪਾਂ ਖਾਲੀ ਰੱਖਾਂਗੇ ਤਾਂ ਚੱਲਣਾ ਇਹਨੇ।
ਤਾਂ ਚੱਲਣਾ ਪੈਰ। ਬਹੁਤ ਵਧਿਆ ਹੋਇਆ ਕਾਫੀ ਮਾ ਉਹਦੇ ਵਿੱਚ ਤਾਂ ਫਰਕ ਆ ਇੱਧਰਲੀ 'ਚ।
ਵੱਡੀ ਗੱਲ 7.5 ਸੈਂਟੀਮੀਟਰ ਹੂਫ ਚਾਹੀਦਾ।
ਠੀਕ ਹੈ ਜੀ।
ਇਹ 5 ਤੋਂ ਸਟਾਰਟ ਹੋਇਆ, 5 ਤੋਂ 7.5, 6, 6।
ਸੈਂਟੀਮੀਟਰ ਚਾਹੀਦਾ, 5 ਤੋਂ 7 ਸੈਂਟੀਮੀਟਰ ਚਾਹੀਦਾ ਗੱਡੀ ਦਾ। ਸ਼ਿਕੰਜੇ ਤੋਂ ਬਿਨਾਂ ਤਾਂ ਇਹ ਕਾਬੂ ਹੀ ਨਹੀਂ ਆਉਂਦੀ ਗੀ, ਜਿਵੇਂ ਆਹ ਤੁਹਾਡਾ ਬੜਾ ਵਧੀਆ ਲਾਇਆ ਹੋਇਆ, ਸਪੋਰਟ ਮਿਲ ਰਹੀ ਹੈ ਉਹਨੂੰ ਪੂਰੀ।
ਆ ਗਿਆ ਇਹਦੇ ਵਿੱਚ, ਹੀਲ ਦੇ ਵਿੱਚ।
ਅੱਛਾ ਜੀ।
ਇਹਨਾਂ ਨੂੰ ਨਿਕਲ ਜੂਗਾ ਇਹ, ਪੱਟੀ ਲਾ ਦਾਂਗੇ ਆਪਾਂ।
ਠੀਕ ਹੈ ਜੀ।
3 ਤੋਂ 4 ਦਿਨ ਚ ਰਿਕਵਰ ਹੋ ਜਾਣਾ। ਇਹ ਮਿਨਰਲ ਦੀ ਘਾਟ ਨਾਲ, ਹਾਂ, ਇਹ
ਇਹਦੇ ਕਰਕੇ ਇਹ ਬਾਡੀ weight ਨਹੀਂ ਸਹੀ ਹੋ ਰਿਹਾ ਸੀ, ਖਾ ਪੀ ਨਹੀਂ ਰਹੀ ਦੀ ਤਕਲੀਫ ਦੀ।
ਮਿਨਰਲ ਦੀ ਪ੍ਰੋਬਲਮ ਪੈਂਦੀ ਕਾਪਰ ਜ਼ਿੰਕ ਕਰਕੇ ਥੋੜ੍ਹਾ ਜਿਹਾ ਦੁੱਧ ਹਾਈ ਹੰਟਰ ਦੇ ਵਿੱਚ ਆਉਂਦੀ ਆਉਂਦੀ ਹੈ।
ਠੀਕ ਹੈ ਜੀ।
ਇਹਨਾਂ ਵਿੱਚ ਤੇ ਬਣਾਉਂਗੇ ਵੀਡੀਓ ਨਾ ਆ ਬਲੱਡ ਨਾਲ।
ਫਿਰ ਵੀਰੇ, ਤੁਹਾਡੀ ਆਲ ਇੰਡੀਆ ਸਰਵਿਸ ਆ?
ਆਹ ਲੈਣੀ ਵੀਰ।
ਠੀਕ ਹੈ ਜੀ। ਨੰਬਰ ਕੀ ਆ ਤੁਹਾਡਾ, ਕੰਟੈਕਟ ਨੰਬਰ ਜੀ?
ਆਪਣਾ 98147 82933 ਤੇ 98155 52933।
ਓਕੇ ਜੀ, ਓਕੇ।
ਹਾਂਜੀ।
ਤੇ ਬਾਈ ਦਾ YouTube channel ਵੀ ਆ।
ਹਾਂ।
ਵੀਰ ਦਾ ਪਹਿਲਾ ਚੈਨਲ ਬਲੌਕ ਹੋ ਗਿਆ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਹਾਂਜੀ।
ਸਬਸਕ੍ਰਾਈਬ ਕਰੋ ਵੀਰ ਦੇ ਚੈਨਲ।
ਕ੍ਰਿਟੀਕਲ ਕੇਸ ਪੈ ਗਏ ਸੀ, ਉਹਦੇ ਕਰਕੇ ਬਲੀਡਿੰਗ ਕਰਕੇ ਨਾ।
ਠੀਕ ਹੈ ਜੀ।
ਨਹੀਂ ਕਰੀ ਹੈਗੀ, ਉਹਦੇ ਕਰਕੇ ਸਿੱਧੀ ਪੈ ਗਈ ਵੀਡੀਓ ਤਾਂ।
ਓਕੇ। ਰਖਾਓ ਕਰਨਾ ਚਾਹੀਦਾ ਜ਼ਿਆਦਾ ਬੰਦੇ ਨੂੰ, ਇਹ ਚੀਜ਼ਾਂ ਦੀ ਪ੍ਰੋਬਲਮ ਨਾ ਆਵੇ।
ਜਿਵੇਂ ਆਪਣਾ ਨਾ ਮਿਨਰਲ ਮੁਨਰਲ ਕਾਪਰ ਕੁੱਪਰ ਨਾ ਥੋੜਾ ਹਾਈ ਹਿਲਟਰ ਗਾਈਆਂ ਨੂੰ ਜ਼ਿਆਦਾ ਦੇਈ ਜਾਣ।
ਮਿਨਰਲ ਵਿਟਾਮਿਨ ਮਤਲਬ ਕਾਪਰ, ਇਹ ਚੀਜ਼ਾਂ।
ਜ਼ਿੰਕ ਦੀ ਥੋੜੀ ਘਾਟ ਪੈਂਦੀ ਹੈ ਤੇ ਬਾਕੀ
ਕਾਪਰ ਜ਼ਿੰਕ ਦੀ ਜਿਹੜੀ ਕਮੀ ਆ, ਉਹ ਆਉਣ ਨਾ ਦਿਓ।
ਉਹ ਨਾ ਆਉਣ ਦਿਓ, ਉਹ ਨਹੀਂ ਆਊਗੀ ਨਾ ਮੁੜ ਕੇ ਦਿੱਕਤ ਨਹੀਂ ਆਉਂਦੀ।
ਬਾਕੀ ਇਹ ਮੌਸਮ ਵੀ ਇਸ ਤਰ੍ਹਾਂ ਦਾ, ਇਸ ਕਰਕੇ ਹੀ ਫਰਕ ਹੈਗੀ ਆ।
ਇਹ ਉੱਥੇ ਫਰਕ ਪੈਣਾ ਜਿੱਥੇ ਟ੍ਰਿਮਿੰਗ ਨਹੀਂ ਹੁੰਦੀ ਪ੍ਰੋਪਰ।
ਠੀਕ ਹੈ ਜੀ।
ਹੁਣ ਜਿਵੇਂ ਇਹਨਾਂ ਨੇ ਕਦੇ ਟ੍ਰਿਮਿੰਗ ਕਰਵਾਈ ਨਹੀਂ ਹੁੰਦੀ, ਮੈਂ ਕਰਕੇ ਗਿਆ, ਮੈਂ ਜਦ ਪੂਰੀ ਟ੍ਰਿਮਿੰਗ ਪ੍ਰੋਪਰ ਨਹੀਂ ਹੋਈ, 60% ਟ੍ਰਿਮਿੰਗ ਹੋਈ ਸੀ।
ਠੀਕ ਆ।
ਜਿਹੜੀ ਹੂਫ ਟ੍ਰਿਮਿੰਗ ਹੈ ਨਾ, ਪੈਰ ਹੂਫ ਹਾਰਡ ਰਹੂਗਾ ਵਿੱਚੋਂ, ਕਾਪਰ ਜ਼ਿੰਕ ਨਾਲ ਹੂਫ ਹਾਰਡ ਰਹਿਣਾ, ਜੇ ਹਾਰਡ ਰਹੂਗਾ ਫਿਰ ਟ੍ਰਿਮਿੰਗ ਚਾਹੇ ਜਿੰਨਾ ਮਰਜ਼ੀ ਕਰ ਲਓ, ਅੰਦਰ ਵੀ ਸ਼ੇਪ ਦਿੱਤੀ ਜਾਂਦੀ ਹੈ, ਬੈੱਡਾ ਤੁਹਾਡਾ ਸਾਰਾ ਸੈੱਟ ਹੋ ਜਾਂਦਾ।
ਓਕੇ।
ਇਹ ਲੁਕਾ ਕੇ ਰੱਖੋ, ਕਾਫੀ ਲੋੜ ਨਹੀਂ, ਜਾਊਗਾ ਬੂਟ। ਚਲੋ।
ਹਾਂਜੀ, ਇਹ ਠੀਕ ਹੈ ਜੀ ਖੁਰ।
ਹਾਂ, ਆਹ ਚੀਜ਼ ਚਾਹੀਦੀ ਜਿਵੇਂ ਲੋਹਾ ਪਿਆ ਨਾ।
ਹਾਂਜੀ, ਹਾਂ, ਬਹੁਤ ਸੋਹਣੀ ਸ਼ੇਪ।
ਸ਼ੇਪ ਵੀ ਵਧੀਆ ਦਿੱਤੀ ਹੈ। ਡਾਊਨ ਕਰਤਾ ਤਾਂ ਬੈਕ ਸਾਈਡ ਜਿਹੜੀ ਵੈਟ ਲੈਣਾ। ਆਹ ਪੱਥਰ ਲੱਗਾ ਹੋਇਆ।
ਹਾਂ ਜੀ, ਇਹ ਫਰਸ਼ ਦੇ ਵਿੱਚ ਕੋਈ ਪੱਥਰ ਪੁੱਥਰ।
ਪੱਥਰ ਲੱਗ ਗਿਆ, ਇਹਨੇ ਉੱਤੇ ਸਾਰੀ ਆਹ ਖਤਮ ਕਰ ਦੇਣੀ ਹੀਲ।
ਹਾਂ। ਦੋਸਤੋ, ਜਿਹੜੇ ਆਪਾਂ ਫਰਸ਼ ਲਾਉਂਦੇ ਆ ਨਾ ਡੇਅਰੀ ਦੇ ਵਿੱਚ, ਉਹਦਾ ਵੀ ਵਧੀਆ ਚੰਗੀ ਤਰ੍ਹਾਂ ਰੱਖਿਆ ਕਰੋ। ਜਿਵੇਂ ਹੁਣ ਇਹਦੇ ਕਿਤੇ ਨਾ ਕਿਤੇ ਪੱਥਰ ਲੱਗਿਆ, ਉਹ ਦਿੱਕਤ ਆ ਗਈ ਉਹਨੂੰ ਫਿਰ ਵੀ ਥੋੜ੍ਹੀ ਜਿਹੀ। ਇਸ ਤਰ੍ਹਾਂ ਆਪਣੇ ਜਿਹੜੇ ਐਨੀਮਲ ਨੇ, ਉਹਨਾਂ ਦਾ ਵਧੀਆ ਰੱਖ ਰਖਾਅ ਕਰਨਾ ਜ਼ਿੰਮੇਵਾਰੀ ਆਪਣੀ, ਜਿਹਨਾਂ ਤੋਂ ਹਾਈ ਮਿਲਕ ਲੈਣਾ ਆਪਾਂ ਨੇ ਗਾਵਾਂ ਤੋਂ।
6 ਮਹੀਨੇ ਬਾਅਦ ਟ੍ਰਿਮਿੰਗ ਦਾ ਫਰਕ ਇਹ ਹੈ ਜੀ, ਹੁਣ ਮੈਂ ਸਟੋਨ ਲੱਗਾ ਨਾ, ਜੇ ਆਪਾਂ ਨਹੀਂ ਕਰਵਾਵਾਂਗੇ ਨਾ, ਘੁਸਦਾ ਘੁਸਦਾ ਵਿੱਚ ਘੁਸ ਜਾਣਾ। ਦੇਖੋ, ਸਟਾਰਟਿੰਗ ਹੈ ਬਸ, ਇੱਥੇ ਤੱਕ ਹੱਦ ਸੀ। ਦੇਖੋ, ਪਹਿਲਾਂ ਹੀ ਫੜ ਲਿਆ।
ਠੀਕ ਹੈ ਜੀ।
ਜੇ ਆਪਾਂ ਨਹੀਂ, ਆਪਾਂ 3 ਮਹੀਨੇ ਹੋਰ ਨਾ ਕੱਢਦੇ ਨਾ, ਜਿਵੇਂ ਬਾਰਿਸ਼ ਦਾ ਟਾਈਮ।
ਜੇ 3 ਮਹੀਨੇ ਨਾ ਕੱਢਦੇ ਤਾਂ ਇਹਨੇ ਪੂਰਾ ਕਰੈਡ ਹੋਣਾ।
ਹਾਂ, ਪੂਰਾ ਹੀਲ ਖਰਾਬ ਕਰਕੇ ਦੇਖੋ, ਸਾਰੀ ਉੱਪਰੋਂ ਬਿਲਕੁਲ ਟੇਢੀ ਹੋ ਜਾਣੀ।
ਹਾਂ, ਇਹ ਬਾਡੀ ਦਾ ਹੀ ਫਰਕ ਪੈਂਦਾ ਜੀ।
ਫਰਕ ਪੈਣਾ ਤੇ 15-20 ਲੀਟਰ ਦੁੱਧ ਲਾ ਦੇਣਾ।
ਹਾਂ।
ਹਾਂ, ਉਹਦੇ ਵਿੱਚ ਪਹਿਲਾਂ ਹੁੰਦਾ ਸੀ ਜਿਵੇਂ ਕੋਈ ਡੰਗਰ ਲੰਗ ਮਾਰਦਾ ਉਹੀ ਕਰਵਾਉਂਦੇ ਹੁੰਦੇ ਸੀ ਵੀ ਲੰਗ ਮਾਰੂ ਫੇਰ ਕਰਵਾਵਾਂਗੇ।
ਹਾਂ। ਹਾਂ।
ਹੁਣ ਨਹੀਂ, ਹੁਣ HF ਦੇ ਵਿੱਚ ਤਾਂ ਸੀਮਨ ਕਰਵਾਇਆ, ਦੇਖੋ ਹੁਣ ਸਾਹਮਣੇ ਹੀ ਉਹਦੇ।
ਹਾਂ ਜੀ, ਹਾਂ।
ਹੁਣ ਜਿਵੇਂ ਆਪਾਂ ਜੇ ਕ੍ਰਿਟੀਕਲ ਕੇਸ ਹੈ ਨਾ, ਇਹ ਨਹੀਂ ਬਣਨਾ, ਅਲਸਰ ਬਣ ਜੂਗਾ, ਟ੍ਰੀਟਮੈਂਟ ਵੱਧ ਹੋਊਗਾ, ਖਰਚਾ ਕਾਸਟ ਵਧ ਜਾਣੀ।
ਸਹੀ ਗੱਲ। ਹਾਂ।
ਨਾਰਮਲ ਟ੍ਰਿਮ ਦੇ ਵਿੱਚ ਉਹਦੇ 4-500 ਸਰ ਜਾਂਦਾ।
ਸਾਲ ਦੇ ਵਿੱਚ ਦੋ ਵਾਰ ਜ਼ਰੂਰ ਕਰਾਓ ਜੀ।
ਦੋ ਵਾਰ ਜ਼ਰੂਰ ਕਰਵਾ।
ਦੋਸਤੋ, ਧਿਆਨ ਰੱਖੋ ਇਸ ਗੱਲ ਦਾ, ਸਾਲ ਦੇ ਵਿੱਚ ਦੋ ਵਾਰ ਜ਼ਰੂਰ Hoof management ਕਰਵਾਓ।
400 ਰੁਪਈਆ ਬਾਹਲਾ ਨਹੀਂ।
ਰਾਮ ਸਿੰਘ ਜੀ ਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ। ਠੀਕ ਆ ਦੋਸਤੋ, ਮਿਲਦੇ ਆ ਫਿਰ ਅਗਲੀ ਵੀਡੀਓ 'ਚ।